ਹਾਂ
ਹਾਂ ਕਿ ਮੇਰਾ ਹੁਣ ਸਾਹ ਨਹੀਂ ਨਿਕਲਣ ਡਿਆ, ਇੰਨਾ ਕੁਛ ਖਾ ਲਿਆ ਅੱਜ। ਸਵਾਦ ਸਵਾਦ ਨਾਲ ਵੈਰਾਈਟੀ ਵੀ ਕਿਤੇ ਚੜ੍ਹਦੀ ਸੋ ਚੜ੍ਹਦੀ, ਕਿਤੇ ਗੁਲਾਬ ਜਾਮਨੂੰ ਤੇ ਇਹੋ ਹੀ ਨਹੀਂ ਪਤਾ ਲੱਗਦਾ ਮਠਿਆਈਆਂ ਦਾ ਹੀ।
ਦਵਿੰਦਰ, ਉਹ ਗੱਲ ਵੀ ਚਲੋ ਘਰ ਤੇ ਬਗਾਨਾ ਹੈ, ਢਿੱਡ ਤੇ ਆਪਣਾ ਹੀ ਨਾ ਤੇਰਾ। ਤੂੰ ਆਪਣਾ ਸੋਚਦੀ ਪਹਿਲਾਂ।
ਉਹੋ ਹੀ ਸੋਚਦੀ ਕਿ ਜੇ ਮੈਂ ਆਖਾਂ ਵੀ ਆਹ ਚੀਜ਼ ਲਵਾਂ, ਆਹ ਲਵਾਂ, ਆਹ ਲਵਾਂ, ਜਿਹੜੀ ਖਾਵਾਂ ਉਹ ਤੋਂ ਸਵਾਦ, ਜਿਹੜੀ ਖਾਵਾਂ ਉਹ ਤੋਂ ਸਵਾਦ।
ਸਾਰੇ ਆਏ ਭੋਗ ਤੇ ਸਾਰੇ?
ਸਾਰੇ ਸਾਰੇ ਆਏ ਤੇ ਸ਼ੂਗਰ ਮੈਨੂੰ ਲੱਗਦਾ ਹੁਣ ਜਿੱਦਾਂ ਵੱਧ ਜਾਣੀ, ਹੁਣ ਗੋਲੀ ਖਾਣੀ ਪੈਣੀ।
ਹੂੰ। ਤੂੰ ਪਹਿਲੋਂ ਖਾ ਬਾਬਾ,
ਖਾ ਲੈਨੀ ਆ। ਗੱਲ ਤੇ ਸੁਣੋ, ਖਾਣ ਦੀ ਗੱਲ ਕਰ ਲਈ ਆ, ਟੱਬਰ ਦੀ ਗੱਲ ਸੁਣੋ ਤੁਸੀਂ।
ਮੁੜ ਕੇ ਜੋ ਡਿੱਗਣਾ ਮੰਜੇ ਤੇ। ਹਾਂ। ਹੂੰ।
ਕਿਤੇ ਪਰਿਵਾਰ ਦਾ ਤਫਾਕ, ਕਿਤੇ ਮੁੰਡਿਆਂ ਦਾ, ਨੌਹਾਂ ਦਾ, ਸੱਸ ਦਾ, ਸਹੁਰੇ ਦਾ, ਕਿਤੇ ਨਹੁੰ ਨਹੀਂ ਖੁੱਭਦਾ ਏਦਾਂ ਨਹੁੰ ਵੀ ਕੀ ਹੁੰਦਾ।
ਹੂੰ। ਦਵਿੰਦਰ, ਇਹੋ ਚੀਜ਼ਾਂ ਮੈਂ ਚਾਹੁੰਦਾ ਨਾ ਵੀ ਸਾਡੇ ਘਰ ਵੀ ਇਦਾਂ ਹੋਣ, ਵੀ ਸਾਡੇ ਬੱਚਿਆਂ ਦਾ ਸਾਡੇ ਨਾਲ ਇਤਫਾਕ ਹੋਵੇ, ਆਪਾਂ ਰਲ ਕੇ ਚੱਲੀਏ, ਫਿਰ ਹੀ ਆਪਾਂ ਕਦਮ ਕ- ਬਾਈ ਕਦਮ ਆਪਾਂ ਅੱਗੇ ਵਧਾਂਗੇ ਨਾ।
ਪਹਿਲਾਂ ਤਾਂ ਜਾਂਦਿਆਂ ਸਵਾਗਤ ਵਾਸਤੇ ਹੁਣ ਰਿਵਾਜ ਚੱਲ ਪਿਆ ਵਾ ਕਿ ਲੋਕੀ ਪਹਿਲਾਂ ਸਵਾਗਤ ਵਾਸਤੇ ਮਿਲਦੇ ਸਾਰਿਆਂ ਨੂੰ, ਆਓ ਜੀ ਆਓ, ਸਤਿ ਸ੍ਰੀ ਅਕਾਲ ਲੰਘੋ। ਤੇ ਜਿਹੜੀਆਂ ਨਹੁੰਆਂ, ਮੰਮੀ ਜੀ ਫਲਾਂ ਚੀਜ਼ ਕਿੱਥੇ ਰੱਖੀ ਆ, ਮੰਮਾ ਜੀ ਦੂਜੀ ਆ ਗਈ ਨਿੱਕੀ, ਮੰਮਾ ਜੀ ਫਲਾਂ ਚੀਜ਼।
ਅੱਛਾ।
ਮੈਂ ਸਾਡੀਆਂ ਤੇ ਕਿਤੇ ਵੱਢ ਖਾਣ ਨੂੰ ਕਿਤੇ ਪੈਂਦੀਆਂ, ਕਿਤੇ ਇਹਨਾਂ ਨੂੰ ਮੰਮੀ ਜੀ ਕਹਿਣ ਨੂੰ ਮੈਂ ਤਾਂ ਨਹੀਂ ਨਾ ਹੀ ਲੱਲਿਆ ਕਰਨ ਦਾ, ਤਾਂ ਮੰਮੀ ਕਹਿਣ ਨੂੰ ਜੀ ਨਹੀਂ ਕਰਦਾ।
ਇਹਨਾਂ ਨੇ ਤੇ ਚੱਲ ਕੀ ਇਹਨਾਂ ਨੇ ਚੱਲ ਕੀ ਕਹਿਣਾ, ਮੁੰਡੇ ਹੀ ਨਹੀਂ ਸਾਨੂੰ ਪਾਉਂਦੇ।
ਉਹ ਤੇ ਗੱਲ ਦੱਸਣ ਲੱਗੀ, ਮੁੰਡਿਆਂ ਨੇ ਇੱਕੋ ਜਿਹੀਆਂ ਪੱਗਾਂ, ਇੱਕੋ ਜਿਹੇ ਕੱਪੜੇ, ਨਹੁੰਆਂ ਦੀਆਂ ਵੀ ਉਦਾਂ ਦੀਆਂ ਹੀ, ਤੇ ਜਿੱਦਾਂ ਦੀ ਭਾਜੀ ਦੀ ਪੱਗ ਤੇ ਉਦਾਂ ਦਾ ਭੈਣ ਜੀ ਦਾ ਸੂਟ।
ਅੱਛਾ।
ਮੈਂ ਨਹੀਂ ਕਿਤੇ ਕੋਈ ਗੱਲ ਕਰਨ ਵਾਲੀ ਨਹੀਂ। ਤੇ ਇੱਥੇ
ਉਹ ਤਰ੍ਹਾਂ ਇੱਕ ਗੱਲ ਹੈਗੀ, ਉਹਨਾਂ ਮੁੰਡਿਆਂ ਦਾ ਮੈਂ ਇਹ ਗੱਲ ਵੇਖੀ ਆ, ਲੈ ਵੀ ਆਪਣੇ ਪਿਓ ਨੂੰ ਕਿਤੇ ਐ ਨਹੀਂ ਕਰਨ ਦਿੰਦੇ ਵੀ ਇੱਥੋਂ ਫੜ ਕੇ ਤੇ ਤੂੰ ਇੱਥੇ ਸਮਾਨ ਰੱਖ ਦੇ ਜਾਂ ਇੱਥੇ ਚੀਜ਼ ਦਾ ਕਰ ਲਾ ਤੂੰ, ਹੈਂ।
ਨਹੀਂ ਕਹਿੰਦੇ।
ਤੇ ਅਸੀਂ ਇੱਥੇ ਟੁੱਟ ਟੁੱਟ ਮਰ ਚੱਲੇ ਆ, ਵੇਖ ਲਾ, ਇਹਨਾਂ ਨੂੰ ਕੋਈ ਧਿਆਨ ਹੀ ਨਹੀਂ ਵੀ ਸਾਡਾ ਪਿਓ ਕੰਮ ਕਰਨ ਡਿਆ ਤੇ ਅਸੀਂ ਵੀ ਕੋਈ ਕੰਮ ਕਰੀਏ ਤੇ ਫਿਰ
ਮੈਨੂੰ ਲੱਗਦਾ ਸਾਡੇ ਢਿੱਡ 'ਚ ਹੀ ਰੀਝਾਂ ਰਹਿ ਜਾਣੀਆਂ ਸਾਰੀਆਂ ਹੀ, ਰੀਝਾਂ ਲੈ ਲੈ ਕੇ ਉਦਾਂ ਹੀ ਮਰ ਜਾਣਾ। ਮੈਨੂੰ ਲੱਗਦਾ ਕਿ ਹਾਏ ਕਦੋਂ ਇਦਾਂ ਅਸੀਂ ਖੁਸ਼ ਹੋਵਾਂਗੇ, ਕਦੋਂ ਸੁੱਖ ਵੇਖਾਂਗੇ, ਕਦੋਂ ਕਰਾਂਗੇ ਇਦਾਂ ਦੇ ਕੰਮ, ਪਰ ਬਸ ਸਰ ਗਿਆ ਸਾਡਾ।
ਸਰਨਾ ਹੀ।
ਲੈ ਬਣਾ ਲਿਆਂਦੀ ਆ।
ਹੋਰ ਤੀ ਮੈਂ ਤਾਂ ਬਣਾ ਲਾ ਤੇ ਮੈਂ ਨਵਾਂ ਤੂਤ ਪਾਇਆ, ਮੈਂ ਦਾਣਾ ਵਾ ਫਿਰ। ਮੈਂ ਮੈਂ ਤਾਂ ਰਾਤ ਲੈ ਆਉਂਗੀ ਨਾ ਤੇ ਫਿਰ ਦਲ ਤੰਦੀ ਤਰ੍ਹਾਂ ਹੋ ਜੂਗੀ।
ਹਾਏ ਹਾਏ ਨੀ, ਕਿੱਥੇ ਰਾਤ ਰਹਿਣਾ ਈ ਤੂੰ?
ਪੇਤੇ ਆਪਣੇ।
ਅੱਛਾ, ਜਿਹੜੇ ਰਿਸ਼ਤੇ ਦੀ ਗੱਲ ਕਰਨ ਡਈ ਆ?
ਹਾਂ, ਆਹੋ।
ਅੱਛਾ ਅੱਛਾ, ਜਾ ਜਾ। ਹਾਏ ਹਾਏ ਨੀ, ਚਾਹ ਬਣਾਈ ਆ, ਕਿਤੇ ਲਾਡੋ ਵਾਲਾ ਕੰਮ ਤੇ ਨਹੀਂ ਕਰਤਾ ਤੂੰ?
ਹਾਂ। ਹਾਏ, ਮੈਨੂੰ ਤੇ ਸੱਚ ਚੇਤਾ ਹੀ ਭੁੱਲ ਗਿਆ, ਮੈਂ ਤੇ ਉਦਾਂ ਹੀ ਲਾਤੀ ਪਾਉਣੀ ਸੀ ਤੁੱਤ ਕੇ। ਫੇਰ ਬਰ- ਨਹੀਂ, ਅੱਧ ਨਹੀਂ ਪਾਈ।
ਉਹਦਾ ਤੇ ਨਹੀਂ ਨਾ ਭਾਈ? ਸ਼ੁਕਰ ਆ ਅੱਜ ਬਚ ਗਏ, ਨਹੀਂ ਤੇ ਅੱਜ ਮੁਰਗਾ ਫਸ।
ਹਾਂ, ਨਹੀਂ ਫੇਰ ਪਿਆਰ ਬੜਾ ਵਧਣਾ ਸੀ ਅੱਧਾ ਅੱਧਾ।
ਜਾ ਭੈਣੇ, ਜੂਠੀ ਚਾਹ ਨਾਲ ਪਿਆਰ ਨਹੀਂ ਵੱਧਦਾ ਹੈਗਾ,
ਤੇ ਮੈਂ ਤੇ ਬੁੱਠ ਕੀਤਾ ਵਾ।
ਕੀਟਾਣੂ ਵੱਧਦੇ ਆ।
ਹੂੰ, ਕਤਾਨੂੰ ਤੇ ਮਰ ਜਾਂਦੇ ਉਬਲ ਉਬਲ ਕੇ ਇਹਦੇ ਵਿੱਚ।
ਹੂੰ, ਐਵੇਂ ਮਰ ਜਾਂਦੇ ਆ, ਵੱਧ ਜਾਂਦੇ ਆ। ਜਾਂ ਮੰਮੀ ਹੁਣਾਂ ਦੇ ਆ।
ਲੱਦੀ ਦੇਣ ਆਪਣੇ ਪ੍ਰਾਹੁਣੇ ਦੀ ਵੀ ਲੈ ਜਾ ਨਾਲ ਹੀ, ਫੇਰ ਮੈਨੂੰ ਉਧਰ ਫੇਰਾ ਮਾਰਨਾ ਪੈਣਾ ਐਵੇਂ।
ਹੂੰ।
ਮੈਂ ਕਿਹਾ ਉਹਨਾਂ ਆਖਿਆ ਨਹੀਂ ਵੀ ਭਾਜੀ ਹੁਣੀ ਨਹੀਂ ਆਏ, ਮੇਰੇ ਵੱਲੋਂ ਨਹੀਂ ਕੁਛ।
ਆਂਦੇ ਹੀ ਸਾਰੇ ਟੱਬਰ ਦਾ ਪੁੱਛਦੇ ਵੀ ਕਿਉਂ ਨਹੀਂ ਲਿਆਂਦਾ ਸਾਰਿਆਂ ਨੂੰ ਨਾਲ। ਫਿਰ ਮੈਂ ਇਦਾਂ ਹੀ ਕਿਸੇ ਦਾ ਕੁਛ ਤੇ ਕਿਸੇ ਦਾ ਕੁਛ ਦੱਸ ਦਿੱਤਾ ਕਿ ਜਦੋਂ ਪਤਾ ਵਾ।
ਹਾਏ ਤੇ ਤੂੰ ਤਾਂ ਜ਼ਰੂਰ ਬੋਲਣਾ ਸੀ, ਤੂੰ ਮੈਨੂੰ ਲੈ ਹੀ ਜਾਂਦੀ ਨਾਲ।
ਝੂਠ ਕੀ ਬੋਲਣਾ ਵਾ, ਜਿੰਨੇ ਸਾਡੇ ਘਰ ਦੇ ਜੀ ਤੇ ਓਨੇ ਰਾਹ। ਮੈਂ ਤਾਂ ਅੱਗੇ ਤੇਰੇ ਪਿਓ ਨੂੰ ਕਹਿਣ ਡਈ ਵੀ ਸਾਡੀਆਂ ਤੇ ਰੀਝਾਂ ਜਿਹੜੀਆਂ ਢਿੱਡ 'ਚ ਹੀ ਰਹਿ ਜਾਣੀਆਂ ਵਾ, ਸਾਨੂੰ ਨੀ ਸੁੱਖ ਮਿਲਣਾ।
ਕਿਉਂ?
ਲੈ
ਜੀਜਾਂ ਜਿੱਥੇ ਜਾਣ ਲੈ ਤੇ ਚੱਲ ਜਾਣਾ ਤੁਸੀਂ।
ਤੇ ਜਦੋਂ ਸਾਡੇ ਆਖੇ ਨੀ ਕਿਸੇ ਨੇ ਲੱਗਣਾ, ਜੋ ਅਸੀਂ ਕਹਿਣਾ ਉਹ ਕਰਨਾ ਨਹੀਂਗਾ, ਜੋ ਅਸੀਂ ਸੋਚਿਆ ਉਹ ਹੋਣਾ ਨਹੀਂਗਾ, ਤੇ ਸਾਡੇ ਜਿਹੜੀ ਢਿੱਡ 'ਚ ਰੀਝਾਂ ਵਾ, ਤੇ ਜਦੋਂ ਅਸੀਂ ਮਰ ਖੱਪ ਜਾਣਾ ਸਾਡੀਆਂ ਨਾਲ ਹੀ ਚੱਲ ਜਾਣੀਆਂ।
ਹੂੰ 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 ਹਾਏ ਹਾਏ, ਨਾਲ ਤਾਂ ਤੂੰ ਚੱਲ ਜਾਣੀ ਆ। ਤੁਸੀਂ ਸਾਨੂੰ ਦੱਸ ਦਿਓ ਤੇਰੀਆਂ ਤੇਰੀਆਂ ਚੀਜ਼ਾਂ ਅਸੀਂ ਤੁਹਾਡੇ ਢਿੱਡ ਚੋਂ ਤਦਾ ਲੈਣੀਆਂ ਫਿਰ।
ਅੰਨੇ ਗਾੜੀ ਰੋਣਾ ਤੇ ਅੱਖੀਆਂ ਦਾ ਖੋ, ਉਹ ਗੱਲ ਹੀ ਉਹ ਤੇਰੀ।
ਲੈ ਮੈਂ ਹੁਣ ਤੇ ਗਲਤ ਕਿਹਾ ਵਾ?
ਨਹੀਂ, ਤੂੰ ਬਹੁਤ ਸੋਹਣਾ ਕਿਹਾ ਵਾ।
ਉਹ ਗੱਲ ਸੁਣ, ਉਹਨਾਂ ਹੁਣ ਕੁੜੀ ਨੂੰ ਕੀ ਡਈ ਆਖਣ ਜੇ
ਅੱਜ ਦਿਨ ਕਿੱਧਰੋਂ ਚੜਿਆ ਮੈਨੂੰ ਤੇ ਇਹ ਨਹੀਂ ਸਮਝ ਲੱਗੀ। ਵਧਾਈਆਂ ਹੋਣ ਤੁਹਾਨੂੰ ਬਹੁਤ ਬਹੁਤ।
ਚੜ੍ਹ ਤੇ ਗਿਆ ਨਾ ਦੇਣ, ਤੈਨੂੰ ਵੀ
ਕਿਹਦੇ
ਹਾਏ ਹਾਏ, ਅਜੇ ਤਾਂ ਅਜੇ ਤੇ ਰਿਸ਼ਤਾ ਹੋਇਆ ਹੀ ਨਹੀਂ ਆ ਤੇ ਵਧਾਈਆਂ ਪਹਿਲਾਂ ਹੀ ਦੇ ਜਾਂਦੀਆਂ।
ਵਧਾਈਆਂ।
ਲੈ ਭੈਣਾ, ਅਸੀਂ ਤੇਰੀ ਚਾਹ ਦੀ ਗੱਲ ਕਰਦੇ ਕਿ ਬਿਨਾਂ ਪੁੱਛੇ ਦੱਸੇ ਚਾਹ ਲੈ ਆਈ ਅੱਜ।
ਕਿਵੇਂ? ਤੇ ਮੈਨੂੰ ਪਤਾ ਤੈਨੀ ਤਾਲੀ ਪਈ ਆ, ਮੈਂ ਤੇ ਜਾਣਾ ਆ, ਪਹਿਲੇ ਪੀ ਲੋ ਤੇਤੀ ਤੇਤੀ।
ਦਵਿੰਦਰ
ਇਹਦਾ ਪਤਾ ਕੀ ਇਰਾਦਾ ਈ ਉਹ
ਉਹ ਜੇ ਮੇਰੀ ਵੀ ਸੁਣ ਲੈ, ਜੇ ਹੁਣ ਆ ਗਈ ਹੈ ਨਾ ਚਾਹ ਬਣ ਕੇ ਤੇ ਤੂੰ ਹੁਣ ਫੜ ਕੇ ਪੀ ਲਾ। ਤੂੰ ਕਿੱਧਰੋਂ ਦਿਨ ਚੜਿਆ ਇਧਰੋਂ ਦਿਨ ਚੜਿਆ ਕਰੀ ਜਾਨੀ ਆ।
ਫੇਰ ਪੀਣੀ ਨੀ ਨਾ ਹੁੰਦੀ।
ਜੇ ਤੈਨੂੰ ਮਿਲਣ ਡਈ ਸਤਕਾਰ ਨਾਲ ਲੱਲਾ, ਚੁੱਪ ਕਰਕੇ ਪੀ।
ਪੀ ਤੇ ਲਊ, ਪੀ ਤੇ ਲਊਂਗੀ।
ਇਹ ਏਦਾਂ ਨੀ ਪੀਣੀ ਹੁੰਦੀ ਇਹਨੂੰ।
ਮੈਂ ਤੇ ਤੁਹਾਨੂੰ ਦੱਸਣ ਡਈ, ਮੇਰੀ ਤੇ ਅੱਗੇ ਸ਼ੂਗਰ ਵੱਧ ਗਈ ਇੰਨਾ ਕੋ ਖਾ ਕੇ। ਇਹਦਾ ਇਰਾਦਾ ਵੀ ਹੁਣ ਮੈਂ ਮਿੱਠੀ ਚਾਹ ਫੇਰ ਦੇ ਕੇ ਇਹਦਾ ਕੰਮ ਵੇਲੇ ਸਿਰ ਕਰਦਾ। ਸ਼ਾਬਾਸ਼ ਏ, ਸ਼ਾਬਾਸ਼ ਏ ਪੁੱਤ।
ਲੈ
ਉਹ ਗੱਲ ਸੁਣ ਲੈ ਯਾਰ, ਇਹ ਸਾਡੇ ਚਾਹ ਪਤਾ ਨਹੀਂ ਕਿੰਨਾ ਕੁ ਚਿਰ ਵਾ, ਜੇ ਮਿਲਣ ਡਿਆ ਸਰਕਾਰ ਨਾਲ ਪੀ ਲਾਗਾ ਚੁੱਪ ਕਰਕੇ। ਸ਼ਾਬਾਸ਼ ਉਹ ਕੁਛ ਨਹੀਂ ਹੁੰਦਾ ਤੈਨੂੰ।
ਮੈਂ ਤਾਂ ਨਹੀਂ ਪੀਣੀ ਬਾਬਾ, ਮੇਰੇ ਤੇ ਸ਼ੂਗਰ ਅੱਗੇ ਵਧੀ ਆ। ਨਹੀਂ ਨਹੀਂ,
ਲੈ ਭਰਾ, ਫੇਰ ਨਹੀਂ ਪੀਣੀ ਤੇ ਐਵੇਂ ਫਿਰ ਫਿਰ ਇੱਜ਼ਤ ਤਰਾਉਣੀ ਨਹੀਂ ਆਉਂਦੀ।
ਆ ਆ ਕੀ ਨਹੀਂ ਦੋ ਗਲਾਸੀਆਂ
ਉਹ ਉੱਥੇ ਤੋਂ ਨਹੀਂ ਬ- ਬਰਫੀ ਖਾਧੀ ਤੇ ਫੇਰ ਫਿਰ ਤਾਂ ਰਾਤ ਤੈਨੂੰ ਸੁਧਰ ਹੋ ਜਾਂਦੀ ਆ ਤੇ ਉੱਥੇ ਜਾ ਕੇ ਤੇਰੀ ਸੁਧਰ ਹਟ ਜਾਂਦੀ ਆ।
ਸਾਰਾ ਕੋ ਖਾਦਾ ਨਹੀਂ ਭੈਣਾ, ਅੱਗੇ ਸ਼ੂਗਰ ਵੱਧ ਗਈ ਆ।
ਕਿ ਤੇਰੇ ਤੋਂ ਤੱਦ ਕੇ ਤੂੰ ਧਰੇ ਰੱਖ ਜਾਨੀ ਆ ਉਹਨੂੰ ਤੰਦ ਕੇ ਸੁਧਰ ਨੂੰ।
ਸੱਚ ਗੱਲ ਤੇ ਵਿੱਚ ਰਹਿ ਗਈ। ਕੀ ਲੈ
ਕੀ ਗੱਲ ਵਿੱਚ ਰਹਿ ਗਈ, ਕੀ ਗੱਲ?
ਆਪੇ ਉੱਥੇ ਜਾ ਉੱਥੇ ਜਾ ਤੇ ਉੱਥੇ ਜਾ ਤੇ ਲੱਡੂ ਵੀ ਥਾਲੇ, ਪੇੜੇ ਵੀ ਥਾਲੇ, ਉਦੋਂ ਨਹੀਂ ਇਹਦੀ ਸੁਧਰ ਹੀ ਕਿ ਲੱਡੂ ਦੇ ਥੱਲੇ ਆ ਰਹੀ ਸੀ ਸੁਧਰ।
ਉਹ ਤਰ੍ਹਾਂ ਮੈਂ ਸਹੀ ਗੱਲ ਉਹ ਕਰਦੀ ਆ ਵੀ ਬਾਹਰ ਜਾ ਕੇ ਤੂੰ ਮਿੱਠਾ ਸਭ ਕੁਛ ਖਾਣੀ ਆ ਤੇ ਘਰ ਤੈਨੂੰ ਚਾਹ ਇੱਕ ਘੁੱਟ ਵਾ ਤੇ ਉੱਤੋਂ ਤੈਨੂੰ ਸ਼ੂਗਰ ਵਾ।
ਚੱਲ ਠੀਕ ਆ ਬਾਬਾ।
ਲੜਾਈ ਲੜਾਈ ਇਹ ਚਾਹ ਤੋਂ ਪਾਉਂਦੀ ਆ।
ਚਲੋ ਇਹਦੀ ਗੱਲ ਤੇ ਰਹਿ ਗਈ ਵਿੱਚੇ ਹੀ। ਕਿਹੜਾ ਲੈ
ਮੈਂ ਤਾਂ ਹਜੇ ਤਾਨੀ ਨਹੀਂ ਨਹੀਂ ਜਿੱਦਣ ਮਿੱਠੇ ਚੌਲ ਬਣੇ ਸੀਗੇ ਉਦਣ ਵੀ ਇਹਦੀ ਸੁਧਰ ਹਟ ਗਈ ਸੀ।
ਹਟ ਗਈ ਮਿੱਠੇ ਚ।
ਹੋਰ ਥਾਂ ਨਹੀਂ ਨਹੀਂ ਉਦੋਂ ਕਿੱਥੇ ਗਈ ਸੀ
ਲੈ
ਆਹੋ ਉਹ ਸੱਚੀ ਕਹਿੰਦੀ ਆ ਵੀ ਉਦੋਂ ਤੇਰੀ ਸ਼ੂਗਰ ਕਿੱਥੇ ਗਈ ਸੀ।
ਸੁਧਰ ਤੇਰੀ? ਆਹ
ਚਲੋ
ਤੇ ਜੇ- ਜਦੋਂ ਸਿਆਲ ਵਿੱਚ ਉਹ ਥੋਆ ਪਾਇਆ ਸੀ ਉਦੋਂ ਇਹਦੀ ਸੁਧਰ ਕਿੱਥੇ ਗਈ ਸੀਗੀ?
ਚੱਲ ਅੱਛਾ ਪੁੱਤ ਚਾਹ ਪੀ ਤੂੰ ਕੀ ਆ?
ਆਵੇ ਪੀ ਲੈਣ ਲੱਗੀ ਆ, ਵਿੱਚੇ ਗੋਲੀ ਘੋਲ ਦੇ, ਵਿੱਚੇ ਗੋਲੀ ਘੋਲ ਦੇ ਸ਼ੂਗਰ ਦੀ, ਨਾਲ ਹੀ ਪੀ ਲਾਂ, ਸਾਰਾ ਕੁਝ ਠੀਕ ਹੋ ਜੂ।
ਉਹ ਤੂੰ ਕਿਹੜੀ ਗੱਲ ਦੱਸਦੇ ਹਾਂ?
ਗੱਲ ਤੇ ਇਹ ਕਰਨ ਲੱਗੀ ਆ, ਮੈਂ ਤੇ ਚਾਹ ਦੀ ਵਧਾਈ ਦੇਣੀ ਤੇ ਇਹ ਗਾੜੀ ਆਂਦੀ ਰਿਸ਼ਤਾ ਤੇ ਹੋਇਆ ਨੀ, ਵਧਾਈ ਕਾਹਦੀ? ਮੈਨੂੰ ਕੀ ਪਤਾ।
ਆਹੋ ਤੇ ਮੈਂ ਤੇ ਰਿਸ਼ਤਾ ਕਰਾਉਣ ਲੱਗੀ ਆ।
ਰਿਸ਼ਤਾ ਕਿਹਦਾ?
ਆਹੋ, ਲਾਦੋ ਦਾ ਰਿਸ਼ਤਾ ਤਰਾਉਣ ਲੱਗੀ, ਉਹ ਜਿਹੜੀ ਮੇਰੀ ਭੂਆ ਦੀ ਤੁਰੀ ਲਾਦੋ, ਤੇ ਜਿਹੜਾ ਮੇਰੇ ਪ੍ਰਾਹੁਣੇ ਦਾ ਨੀ ਉਹ ਦੋਸਤ ਸੋਹਣਾ, ਉਹਦਾ ਰਿਸ਼ਤਾ ਤਰਾਉਣ ਲੱਗੀ। ਮੈਂ ਤਾਂ ਸਵੇਰ ਦੀ ਦੀਤਨ ਦੀ, ਮੈਂ ਤਾਂ ਤਿਆਰ ਹੋ ਤੇ ਬੈਠੀ ਆ, ਕਿੰਨਾ ਸੋਹਣਾ ਤੂਤ ਪਾਇਆ ਦੇ ਤਾਂ।
ਤੇ ਡੀਕਣਾ ਸਾਨੂੰ ਕਿਉਂ ਸੀ? ਐਡੀ ਜੋ ਔਖੀ ਉਹ ਡੀਕਣ ਡਈ, ਤੂੰ ਚਲੀ ਜਾਨੀ ਓ।
ਤੇ ਮੈਂ ਲਾਤ ਲੈ ਤੇ ਆਉਣਾ ਸੀਗਾ।
ਤੇ ਅਸੀਂ ਕਿਹੜਾ ਤੇਰੇ ਨਾਲ ਜਾਣਾ ਸੀਗਾ? ਜਦੋਂ ਤੁਸੀਂ ਕਰਨੀਆਂ ਹੀ ਆਪਣੀਆਂ ਮਰਜ਼ੀਆਂ, ਕਿਸੇ ਨੂੰ ਪੁੱਛਣਾ ਨਹੀਂ ਗਿੱਛਣਾ ਨਹੀਂ ਆ, ਤੇ ਤਿਆਰ ਤੂੰ ਹੋ ਗਈ ਆ, ਆਪੇ ਤਿਆਰ ਹੋਈ ਆ, ਸਾਨੂੰ ਪੁੱਛ ਕੇ ਤਿਆਰ ਹੋਈ ਆ? ਮੰਮੀ ਮੈਂ ਵਾਂਢੇ ਜਾਣਾ ਵਾ, ਮੈਂ ਰਿਸ਼ਤਾ ਕਰਾਉਣ ਡਈ ਆ, ਮੈਂ ਰਾਤ ਰਹਿਣਾ ਵਾ, ਜਾਵਾਂ ਕਿ ਨਾ ਜਾਵਾਂ? ਫੇਰ ਮੈਂ ਤੈਨੂੰ ਦੱਸਦੀ ਵੀ ਜਾ ਚਾਹੇ ਨਾ ਜਾ, ਜਦ ਤੂੰ ਤਿਆਰ ਹੀ ਹੋ ਗਈ ਆ ਤੇ ਜਾ।
ਉਹ ਚੱਲ ਕੋਈ ਨਹੀਂ,
ਮੈਂ ਤੇ ਹਜੇ ਪੁੱਛਣ ਡਈ ਆ ਤਿਆਰ ਹੋ ਤੇ, ਤੇ ਜੇ ਤੇ ਫਿਰ ਏਦਾਂ ਦਾ ਨਾ ਨਾ ਫਿਰ ਮੈਂ ਅੱਧੋ ਤੋਂ ਨਹੀਂ ਉਹ ਪੁੱਛਣਾ, ਜਦੋਂ ਮੈਂ ਜਿੱਥੇ ਮਰਜ਼ੀ ਜਾ ਸਕਦੀ ਹਾਂ ਫਿਰ।
ਲੈ।
ਉਹ ਵਿਚੋਲੇ ਲੱਗੇ ਆ ਨਵੇਂ ਨਵੇਂ ਬਣ ਤੇ ਬਣ ਲੈਂਦੇ, ਇਹਨਾਂ ਨੂੰ ਚਾਅ ਵਾ ਥੋੜਾ ਜਿਹਾ।
ਹਾਏ ਨੀ ਤੁਹਾਨੂੰ ਨੀ ਕਿਸੇ ਨੇ ਵਿਚੋਲੇ ਬਣਾਉਣਾ।
ਆ ਅੱਧੇ ਜਾ ਦਾ ਅੱਧੇ ਮੇਰੇ ਪੌਣੇ ਨੂੰ ਕਹਿੰਦਾ ਤੂੰ ਨਾ ਤੰਮਾ ਨਾ ਤੰਮਾ, ਉਹਨੇ ਮੈਨੂੰ ਸਾਰਾ ਤੋਂ ਦੱਸਿਆ, ਕਹਿੰਦਾ ਬਾਪੂ ਇੰਨਾ ਬੋਲਿਆ ਮੈਨੂੰ।
ਤਰਮਾ ਕੀ?
ਜਦੋਂ ਘਰ ਦਾ ਕੰਮ ਨਹੀਂ ਕਰਨਾ, ਨਿਕੰਮਾ ਆਂਦੀ ਉਹ, ਤੈਨੂੰ ਨੀ ਪਤਾ ਲੱਗਣ ਡਿਆ।
ਅੱਛਾ, ਪਤਾ ਨੀ ਮੈਨੂੰ ਤਾਂ ਕੁਛ ਸਮਝ ਨੀ ਲੱਗਣ ਡਈ। ਉਹ ਕੁੜੀ ਤੇਰੇ ਵਰਗੀ ਥੱਕੀ ਬਲੱਥੀ ਏਦਾਂ ਦੀ ਆ ਜਿਹਦਾ ਰਿਸ਼ਤਾ ਕਰਾਉਣਾ ਵਾ?
ਕਿਉਂ ਬੜੀ ਸੋਹਣੀ ਆ। ਹਾਂ, ਹੁਣ ਮੈਂ ਸਾਰਿਆਂ ਨੂੰ ਉਹਦੇ ਦੋਨ ਥੋੜਾ ਦੱਸੀ ਜਾਣੇ ਵੀ ਉਹ ਉਹ ਤੀਹ ਤਰਦੀ ਤੇ ਤੀਹ ਨਹੀਂ ਤਰਦੀ। ਹੁਣ ਧੁੱਪ ਕਰਕੇ ਤਾਹ ਪੀ ਲੋ ਫੇਰ ਐਵੇਂ ਤੋ ਉਹਦੇ।
ਆਹ ਕਿਹਦੀ ਹੁਣ ਲੈਣ ਦੀ?
ਇਹ ਮੇਰੇ ਪੌਣੇ ਦੀ ਆ। ਆਉਂਦਾ ਵੇਲਾ ਹੋ ਗਿਆ ਤੇ ਫੇਰ ਮੈਂ ਉਹਨੂੰ ਦੇ ਦਿੰਨੀ, ਨਹੀਂ ਤੇ ਤੁਸੀਂ ਬਹਿ ਤੇ ਪੀਓ, ਮੈਂ ਉਹਦੇ ਲੱਤ ਜਾ ਤੇ ਪੀਨੀ ਆ। ਤੇ ਆ ਲੈ ਤਰੇ ਤੁੱਤਦੀ ਹੁਣ ਆਪਣੀ।
ਹਾਏ ਕੀ ਇਹ ਗੱਲਾਂ ਕਰਦੀ, ਕੀ ਇੱਥੇ ਜਦੋਂ ਰਿਸ਼ਤੇ ਦੀਆਂ ਗੱਲਾਂ ਕਰੂਗੀ ਜਾ ਕੇ, ਉਹਨਾਂ ਨੇ ਤੇ ਹੱਸ ਹੱਸ ਮਰ ਜਾਣਾ।
ਮੈਂ ਨਾ ਲੋਕਾਂ ਦੇ ਕੁੜੀ ਵੱਲ ਘੱਟ ਵੇਖਣਾ ਤੇ ਇਹਦੇ ਵੱਲ ਜ਼ਿਆਦਾ ਵੇਖਣਾ।
ਤੇ ਉਹਨੇ ਇਹਨੇ ਇਹਦੇ ਵੱਲ ਵੇਖਣਾ ਤੇ ਇਹਨੂੰ ਮੁੜ ਮੁੜ ਪੁੱਛਣਾ ਮੁੰਡਾ ਕੀ ਕਰਦਾ, ਫਲਾਨਾ ਕੀ ਕਰਦਾ।
ਉਹਨਾਂ ਆਹ, ਉਹਨਾਂ ਨੇ ਜਾਣ ਕੇ ਛੇੜ ਲਿਆ ਕਰਨਾ ਇਹਨੂੰ ਵੀ ਇਹਦੀਆਂ ਗੱਲਾਂ ਸੁਣਨ ਨੂੰ ਹੀ।
ਕੀ ਕਰਾਂਗੇ ਦੱਸ, ਸਾਡੀ ਬੜੀ ਬੇਇੱਜ਼ਤੀ ਹੋਣੀ ਆ ਰਿਸ਼ਤਾ ਤੇ
ਚੱਲ ਸਾਡੀ ਕਾਹਦੀ ਬੇਇੱਜ਼ਤੀ, ਕੋਈ ਗੱਲ ਨਹੀਂ, ਰੱਬ ਨੇ ਦਿੱਤੀਆਂ ਗਾਜਰਾਂ ਦੇ ਵਿੱਚ ਇਹ ਰੰਬਾ ਰੱਖ।
ਉਹ ਗੱਲ।
ਦਿਖਾ ਹੱਥ ਆ, ਕਿੱਥੋਂ ਲਵਾ ਲਈ ਓ ਮਹਿੰਦੀ?
ਖੁਦ ਲਈ ਆ।
ਖੁਦ ਲਾਈ ਆ?
ਹਾਂ।
ਤੇ ਬੇ ਸਕੂਲੇ ਜਾਣ ਤੋਂ ਪਹਿਲਾਂ ਪਹਿਲਾਂ ਲੱਥ ਜੂਗੀ ਇਹ?
ਹੋਰ
ਤੇ ਹਜੇ ਮਹੀਨੇ ਦੀਆਂ ਛੁੱਟੀਆਂ ਵਾ, ਨਾਲੇ ਉਹ ਉਹਦੀਆਂ ਤੇ ਕੋਨਾਂ ਵੀ ਨਹੀਂ ਮੁੱਕਦੀਆਂ ਤੇ ਨਹੁੰ ਪਾਲਸ਼ਾਂ ਵੀ ਨਹੀਂ ਮੁੱਕਦੀਆਂ।
ਉਹ ਤੋਂ ਵੀ ਵੱਧ ਵਾ।
ਤੁਹਾਨੂੰ ਵੀ ਪਤਾ ਵਾ, ਮੈਂ ਬਾਅਦ ਚ ਲਾਉਣੀ ਤੇ ਉਹ ਪਹਿਲਾਂ ਲਾ ਲੈਂਦੀ ਆ ਲਿਆ ਕੇ।
ਪੁੱਤ ਨਾ ਲਾਇਆ ਘਰ ਦੀਆਂ ਤੇਰੀਆਂ ਮੈਡਮਾਂ ਨੇ ਵੇਖ ਤੈਨੂੰ ਕੁੱਟਣਾ ਹੀ ਉਹਨਾਂ ਸਕੂਲੇ।
ਇਹਦੇ ਚਿੱਟੀਆਂ ਪਈਆਂ ਵਾ, ਕਿੱਥੇ ਕੁੱਟ ਲਈ ਆ? ਨਾ ਨਾ।
ਚੱਲ ਠੀਕ ਵਾ, ਪਰ ਜਦੋਂ ਸਕੂਲੇ ਜਾਣਾ ਉਦੋਂ ਨਾ ਲਾਵੀਂ।
ਤਾਂ ਵੇਖ ਲਓ ਹੁਣ ਜਿੰਨੇ ਦਿਨ ਨੂੰ ਰਹਿਣੀਆਂ ਨਾ ਛੁੱਟੀਆਂ ਤੇ ਸਿਰ ਏਦਾਂ ਰਹਿਣਾ ਇਹਦਾ।
ਆਹੋ ਤੇ ਹੋਰ।
ਮੈਂ ਦੋ ਵਾਰੀ ਕੰਘੀ ਫੜੀ ਹੈ ਤੇ ਦੋਵੇਂ ਵਾਰੀ ਨਹੀਂ ਸਿਰ ਵਾਇਆ।
ਨਾ।
ਪਰ ਇੱਕ ਗੱਲ ਤੂੰ ਨੋਟ ਕੀਤੀ ਆ?
ਹਾਂ।
ਆ ਮੇਰੀ ਪੈਂਟ ਪਾ ਕੇ ਮੇਰੀ ਧੀ ਕਿੱਡੀ ਸੋਹਣੀ ਲੱਗਦੀ, ਮੇਰੇ ਕੋਲ ਨਿੱਕੇ ਹੁੰਦੇ ਕੋਲ ਹੁੰਦੀ ਨਾ ਪੈਂਟ।
ਹਾਂ, ਝੂਠ ਨਾ ਬੋਲ, ਉਹਦੇ ਤੇ ਡਿਜ਼ਾਈਨ ਹੀ ਹੈ ਨਹੀਂ ਗੇ।
ਉਹ ਪੁੱਤ ਬੜੇ ਬੜੇ ਸੋਹਣੇ ਡਿਜ਼ਾਈਨ ਹੁੰਦੇ ਸੀ ਉਦੋਂ। ਮੇਰੇ ਜਿਹੜੇ ਤੇਰੇ ਦਾਦੀ ਦਾਦਾ, ਮੇਰੇ ਮੰਮੀ ਪਾਪਾ ਮੈਨੂੰ ਪੈਂਟਾਂ ਹੀ ਉਹ ਜੀਨ ਦੀਆਂ ਪਾਉਂਦੇ ਹੁੰਦੇ ਸੀ।
ਪਰ ਉਦੋਂ ਇਹੋ ਜਿਹੀ ਹੋਣੀਆਂ ਨਾ ਪੈਂਟਾਂ ਕੋਲੋਂ ਇੱਦਾਂ ਪਤਲੀਆਂ,
ਉਹ ਨਹੀਂ, ਐਡੇ ਐਡੇ ਪਹੁੰਚੇ ਹੁੰਦੇ ਸੀ, ਖੁੱਲੇ ਖੁੱਲੇ,
ਨਹੀਂ ਪੁੱਤ, ਉਹ ਦੂਜੇ ਹੁੰਦੇ ਸੀ ਬੈਲ ਬੋਟਮ ਜਿਹੜੇ ਵੱਡੇ ਵੱਡੇ ਖੁੱਲੇ ਖੁੱਲੇ।
ਇੱਥੋਂ ਤੰਗ ਹੁੰਦੀਆਂ ਜਿੱਦਾਂ ਹੁਣ ਆਹ ਤੇ ਤੂੰ ਪਾਈ ਆ, ਤੇ ਐਡੇ ਐਡੇ ਪਹੁੰਚੇ ਹੁੰਦੇ ਸੀ ਉਹਨਾਂ ਦੇ ਥੱਲੇ।
ਪਰ ਇੱਥੇ ਤਾਂ ਟੰਗ ਨਹੀਂ ਆਏ ਮੈਨੂੰ।
ਤੇ ਹੁਣ ਤੂੰ ਪਤਲੀ ਆ ਨਾ ਤਾਂ ਤੈਨੂੰ ਖੁੱਲੀ ਲੱਗਦੀ ਆ ਇਹ। ਮੈਂ ਮੋਟਾ ਹੁੰਦਾ ਸੀ ਨਾ।
ਤਾਂ ਵਾ।
ਤੁਸੀਂ ਤੇ ਮੈਨੂੰ ਆਪਣੀ ਜਵਾਨੀ ਦੀ ਫੋਟੋ ਹੀ ਨਹੀਂ ਦਿਖਾਈ, ਫਿਰ ਮੈਂ ਕਿੱਦਾਂ ਮੰਨ ਲਾਂ?
ਲੈ। ਚੱਲ ਤੈਨੂੰ ਨਾ ਮੈਂ ਆਪਣੀ ਜਵਾਨੀ ਵਾਲੀ ਐਲਬਮ ਵਿਖਾ ਲੂੰਗਾ ਕਿਸੇ ਦਿਨ। ਲੱਭ ਕੇ ਨਾ।
ਮੇਰੀ ਗੱਲ ਸੁਣੋ, ਹੁਣ ਤੁਸੀਂ ਨਿਆਣਿਆਂ ਨੇ ਨਹੀਂ ਜਿੱਤ ਸਕਦੇ, ਉਹ ਨਿਆਣੇ ਤੁਹਾਡੇ ਵੀ ਗੁਰੂ ਆ। ਨਾਲੇ ਤੁਸੀਂ ਆਪਣੀਆਂ ਫੋਟੋਆਂ ਵਿਖਾਲੀਆਂ ਨਹੀਂ ਨਾ, ਉਹ ਵਿਖਾ ਲਓ, ਪ੍ਰੂਫ ਕਰੋ ਆਪਣਾ।
ਕੋਈ ਨਹੀਂ, ਪ੍ਰੂਫ ਕਰ ਰਿਹਾ, ਲੱਭ ਲੈਂਦੇ। ਮੈਂ ਦਾਦੀ ਤੈਨੂੰ ਕਹਿੰਦਾ ਕਿ ਲੱਭ ਕੇ ਦਓ।
ਵੇਖ ਲਾਂਗੇ ਉਦੋਂ ਵੀ ਇਹ ਕਲਰ, ਨਾਲੇ ਉਦੋਂ ਤੇ ਇਹੋ ਜਿਹੇ ਪੈਂਟਾਂ ਹੀ ਨਹੀਂ ਹੁੰਦੇ ਮੈਨੂੰ।
ਤੂੰ ਵੇਖੀ ਐ ਐਸੇ ਪੈਂਟ 'ਚ ਪਾ ਕੇ ਮੈਂ ਆਹੋ ਪੈਂਟ ਪਾਈ ਸੀ ਤੇ ਐਸੇ ਰੰਗ ਦੀ ਪੱਗ ਬੰਨ ਕੇ
ਮੈਨੂੰ ਮੈਨੂੰ
ਕੱਪੜੇ ਦੀ ਪਾਈ ਸੀ ਉਹ, ਜੀਨ ਦੀ ਨਹੀਂ ਪਾਈ, ਕੱਪੜੇ ਦੀ ਪਾਈ ਸੀ।
ਬੜੀਆਂ ਫੋਟੋਆਂ ਬੜੀਆਂ।
ਬਸ ਕੱਪੜੇ ਦੇ ਕੱਪੜੇ ਕੱਪੜੇ ਇਹੋ ਜਿਹੇ ਇਹੋ ਜਿਹੇ ਹੋਣੀ ਆ।
ਉਹ ਐਵੇਂ ਮਾਰੀ ਜਾਨੀ, ਇਹੋ ਹੀ ਪੈਂਟ ਹੀ ਇਹੋ ਇਹੋ ਜਿਹੀ ਸੀ।
ਆਹ ਸੋਹਣੀ ਆ, ਦੇਖਿਆ?
ਤੇ ਮੇਰੀ ਸੁਣ ਮੇਰੀ ਗੱਲ, ਮੰਨ ਜਾਣਾ ਹੀ ਆ।
ਹਾਂ।
ਚਾਚੀ ਨੇ ਕੀ ਕਿਹਾ ਤੈਨੂੰ?
ਦੱਸਿਆ ਤੇ ਹੀ ਆ।
ਨਹੀਂ ਜਾਣ ਦੇਣਾ ਐਵੇਂ, ਉਹ ਤੇ ਵਿਹਲੀ ਆ।
ਉਹ ਚੱਲ ਕੋਈ ਨਹੀਂ, ਘਲਾ ਦਿੰਦੇ ਨਿਆਣੇ ਨੂੰ ਦੋ ਚਾਰ ਦਿਨ ਘੁੰਮ ਫਿਰ।
ਐਵੇਂ ਖਲਾ ਦਿੰਨੇ ਆ ਉਹਨੂੰ, ਤੇ ਆਪਣੀ ਹੋਸ਼ ਨਹੀਂ ਰਹਿੰਦੀ ਤੇ ਉਹ ਮੇਰੀ ਕੁੜੀ ਸਾਂਭ ਲੂਗੀ?
ਲੈ ਤੇ ਸਾਂਭ ਹੀ ਲਊਗੀ ਕੁੜੀ ਨੂੰ, ਕੀ ਆ। ਨਾਲੇ ਮੇਰੀ ਧੀ ਕਿੰਨੀ ਸੋਹਣੀ ਸੁਨੱਖੀ ਆ, ਕਿੰਨਾ ਕਲੀਅਰ ਬੋਲਦੀ ਆ। ਕੋਈ ਜਿਸੇ ਗੱਲਬਾਤ ਤੇ ਅੜੂਗੀ, ਬੋਝ ਤੇ ਲਊਗੀ ਗੱਲ ਨੂੰ ਕਿ ਆਹ ਆਖਣ ਦੀ ਆ ਚਾਚੀ।
ਉੱਥੇ ਇਹਨੇ ਉਹਨੂੰ ਵਾਰੇ ਨਹੀਂ ਆਉਣ ਦੇਣਾ, ਫਿਰ ਅਗਲੀ ਘਰ ਆਣ ਕੇ ਸ਼ਿਕਾਇਤਾਂ ਲਾਊਗੀ। ਆ, ਤੁਹਾਨੂੰ ਪਤਾ ਤਾਂ ਹੈਗਾ ਉਹਦੀਆਂ ਰੀਸਾਂ ਲਾਉਣ ਲੱਗ ਪੈਂਦੀ ਆ।
ਉਹ ਤੇ ਰੀਸਾਂ ਨਹੀਂ ਲਾਉਣੀਆਂ ਹੁੰਦੀਆਂ ਉੱਥੇ ਜਾ ਕੇ ਚਾਚੀ ਦੀਆਂ, ਤੇ ਮਾਂ ਨਾਲ ਬੈਠੇ ਰਹਿਣਾ ਇੱਕ ਹੀ ਥਾਂ।
ਠੀਕ ਆ, ਠੀਕ ਆ। ਮੈਂ ਘਰ ਰੱਖ ਲਾ ਲੂੰਗੀ, ਉੱਥੇ ਕੀ ਕਰੂੰ ਰੋਣੀ ਆ?
ਲੈ ਉਹ ਤੇ ਨਹੀਂ, ਰੀਸਾਂ ਨਹੀਂ ਲਾਈਦੀਆਂ, ਚਾਚੀ ਵੱਡੀ ਆ ਨਾ ਤੇਰੇ ਤੋਂ।
ਮੇਰੀ ਗੱਲ ਸੁਣੋ, ਉਹ ਸਵੇਰ ਦੀ ਰੱਟ ਲਾ ਕੇ ਬੈਠੀ ਵੀ ਮੈਂ ਚਾਚੀ ਨਾਲ ਵਾਂਢੇ ਜਾਣਾ। ਉਹ ਮੈਂ ਕਿਹਾ ਉਹਨੂੰ ਮਹਾ ਚੇਤਾ ਭੁੱਲਾ, ਤੁਸੀਂ ਫੇਰ ਉਹਨੂੰ ਚੇਤਾ ਕਰਾਤਾ।
ਕੋਈ ਗੱਲ ਨਹੀਂ, ਜਾ ਲੈਂਦੇ। ਇਹੋ ਚਾਰ ਦਿਨ ਘੁੰਮਣ ਫਿਰਦੇ, ਮੁੜ ਕੇ
ਤੇ ਵੰਡ
ਜਾਵਾਂ?
ਚੱਲ ਜੀ।
ਨਹੀਂ।
ਕਾ ਹੀ ਜਾਣਾ ਸਵੇਰੇ, ਕੋਈ ਗੱਲ ਨਹੀਂ, ਇੱਕੋ ਦਿਨ ਤੇ ਰਹਿਣਾ ਉਹਨੇ ਰਾਤ।
ਜਦੋਂ ਮੈਂ ਕਿਹਾ ਨਹੀਂ।
ਚੰਗਾ ਫਿਰ ਜਦੋਂ ਉਹ ਰੌਲਾ ਪਾਊਗੀ ਫੇਰ ਫੇਰ ਤੂੰ ਘਲਾਉਣਾ, ਫੇਰ ਤੈਨੂੰ ਮੈਂ ਦੱਸੂ ਕਿੱਦਾਂ ਘਲਾਉਣਾ।
ਐਵੇਂ ਰੌਲਾ ਪਾਊਗੀ? ਜਦੋਂ ਮੈਂ ਆਪਣੀ ਕੁੜੀ ਨਹੀਂ ਘਲਾਉਣੀ ਤੇ ਫਿਰ ਨਹੀਂ ਘਲਾਉਣੀ ਕਿ ਉਹਨੂੰ ਆਪਣਾ ਹੋਸ਼ ਰਹਿੰਦੀ ਨਹੀਂ ਤੇ ਉਹ ਸਾਂਭ ਲੂ ਇਹਨੂੰ।
ਤੇਰੀ ਕੁੜੀ ਕੋਈ ਜ਼ਿਆਦੀ ਆ? ਆਹ ਉਹ ਚੱਲ ਚੰਗਾ ਚੋਖਾ ਖਾਊਗੀ ਨਾਨਕਿਆਂ ਤੋਂ।
ਮੈਂ ਤੇ ਰਹਿਣ ਦੀ ਉੱਠ ਗਾ ਤਾਂ ਤੂੰ ਪੀ ਕੇ ਫੇਰ ਬਹਿ ਜਾਵਾਂ। ਨਾਲੇ ਪੈਸੇ ਲੈ ਮੰਮੀ ਮੈਨੂੰ ਉਹਦੇ ਕੋਲ ਤੇ ਇਹਦੇ ਤੇ ਪਾਈਏ ਤਿੰਨੇ ਪੈਸੇ।
ਤੇ ਪੈਸੇ ਵੀ ਲੱਗਣੇ ਇੱਥੇ।
ਤੇ ਲੱਦਣੇ ਨੀ ਰਾਹ ਤੇ ਤਰਾਇਆ ਨਹੀਂ ਦੇਣਾ, ਰਾਹ ਚ ਤੇਲ ਨਹੀਂ ਪਾਉਣਾ।
ਤੇ ਬੱਸ ਤੇਲ ਤੂੰ ਪਾਉਣਾ ਵਾ ਕਿ ਉਹਨਾਂ ਪਾਉਣਾ ਵਾ?
ਹਾਏ ਤੇ ਧਰੋਂ ਦਵਾਂਗੇ, ਹਜੇ ਤੇ ਦਲ ਤੁਰੀ ਨੀ। ਤੇ ਪਹਿਲਾਂ ਤੇਲ ਉਹ ਪਾ ਦੇਣੇ ਵੀ ਉਹਨਾਂ ਨੇ ਉਹਨੇ ਪੇਤੇ ਆਉਣਾ ਵਾ ਤੇ ਮੈਂ ਤੇਲ ਪਾ ਦਾਂ, ਤਿੰਨੇ ਪਾਉਣਾ।
ਤੇ ਮੈਂ ਵੀ ਨਾਲ ਜਾਣਾ ਵਾ।
ਹਾਏ ਰੱਬਾ।
ਨਾਲੇ ਪੁੱਤ ਸਿਰ ਵਾਲਾ
ਉਹ ਸਿਰ ਵਾਲਾ ਮੇਰੀ ਧੀ ਆਪੇ ਗਰਮੀ ਲੱਗਦੀ ਹੈ ਨਾ।
ਅਸਾਂ
ਲੈ ਜੂੜਾ ਕਰਦਾ, ਲੈ ਜੂੜਾ ਕਰਦਾ ਇਸੇ ਪਿੱਛੇ।
ਨਹੀਂ, ਮੈਨੂੰ ਖੁਦ ਹੁੰਦਾ।
ਉਹ ਨਹੀਂ, ਮੈਂ ਕਰਕੇ ਦਿੰਦਾ ਵਾ। ਉਹ ਵੇਖੀ ਕਿੱਡਾ ਵਧੀਆ ਜੂੜਾ ਕਰਕੇ ਦਿੰਦਾ ਤੈਨੂੰ ਮੈਂ।
ਮੈਨੂੰ ਆਉਂਦਾ ਵਾ।
ਉਹ ਠਹਿਰ ਜਾ, ਆ ਵੇਖੀ ਆ ਇੱਥੇ ਕਰਦਾ, ਇੱਥੇ ਤਾਂ ਕਰਕੇ।
ਉਹ ਰਹਿਣ ਦੋ, ਨਾ ਪੁੱਟੋ ਕੁੜੀ ਦੇ ਵਾਲ। ਉਹ ਨਾ ਕਰੋ।
ਉਹ ਠਹਿਰ ਜਾ, ਆ ਵੇਖੀ ਮੈਂ ਇਹਦਾ ਜੂੜਾ ਕਿੱਡਾ ਵਧੀਆ ਕਰਕੇ ਦੇਣਾ ਇੱਥੇ।
ਓ ਇਹਦੇ ਮੁੰਡਿਆਂ ਦਾ ਹੁੰਦਾ ਵਾ।
ਆ ਵੇਖੀ। ਉਹ ਨਹੀਂ, ਕੁੜੀਆਂ ਦਾ ਵੀ ਹੁੰਦਾ ਵਾ। ਆ ਵੇਖੀ ਆ ਵੇ ਓਏ, ਆ ਵੇਖੀ ਤੂੰ ਹੁਣ।
ਆਈ ਨਾ ਕਰੋ, ਤੇ ਵਾਲ ਪੁੱਟੇ ਗਏ ਆ। ਉਹ ਮੈਂ ਆਪੇ ਉਹਦੇ ਕਰੇਲੇ ਕਰ ਦੂੰਗੀ।
ਉਹ ਇੱਥੇ ਕਲਿੱਪ ਜਿਹਾ ਕੇ ਲਾਉਂਦੀਆਂ ਹੁੰਦੀਆਂ, ਲਿਆ ਦੇ।
ਇੱਕ ਮਿੰਟ
ਆ
ਆ ਲਓ।
ਛੱਡਿਓ, ਇੱਕ ਮਿੰਟ।
ਆਹੋ ਲੈ ਕਲਿੱਪ ਲਾਈਏ, ਲੈ ਆ ਵੇਖਾਂ ਬਣ ਗਈ ਗੱਲ ਇਹ।
ਲੈ ਬਣ ਗਈ ਗੱਲ ਕਿ ਵੇਖ ਕਿੱਡਾ ਸੋਹਣਾ ਠਾਹ ਕਰ ਮੂੰਹ ਆਵੇ, ਬਣੀ ਕਿ ਨਹੀਂ ਗੱਲ?
ਚੱਲ।
ਐਦਾਂ ਪਾਰਲਰ ਵਾਲੀਆਂ ਕਰਾਉਂਦੀਆਂ ਪੰਜ ਪੰਜ ਸੌ ਰੁਪਿਆ ਲੈ ਕੇ।
ਹਾਏ ਰੱਬਾ, ਏਦਾਂ ਦਾ ਨਹੀਂ ਹੁੰਦਾ, ਉਹਦਾ ਸਾਰਾ ਖਿੱਲ ਰਿਹਾ ਵਾ, ਨਾਲੇ ਤੇ ਵਾਲ ਪੁੱਟ ਜਾਣੇ ਆ।
ਲੈ ਤੂੰ ਸਿਧਾਣੇ ਖੋਲ ਹੀ ਦਿੱਤਾ ਵਾ।
ਜੋ ਸੋਹਣਾ ਹੀ ਨਹੀਂ ਲੱਗਦਾ ਖੋਲਣਾ ਕਰ ਜਾ।
ਆਹੋ ਤੇਰੇ ਕੀ ਜਾਵੇ ਨਾ ਪਾਰਲਰ, ਇਹਦੇ ਵਿਆਹ ਸ਼ਾਦੀ ਕਿਤੇ ਜਾਣਾ ਇਹਦੇ ਨਾਲ ਤੇ ਪੰਜ ਸੌ ਰੁਪਿਆ ਲੈ ਲੈਂਦੀ ਆ ਜੂੜਾ ਕਰਨ ਦਾ ਹੀ।
ਪਰ ਇਹ ਸੋਹਣਾ ਵੀ ਕਿੰਨਾ ਕਰਦੀਆਂ ਵਾ ਨਾ।
ਚੱਲ ਬਸ ਕਰੋ।
ਆਹ ਸੋਹਣਾ ਕਰਦੀਆਂ ਮੈਂ ਇੱਥੇ।
ਤੁਸੀਂ ਕੀ ਕੀਤਾ? ਕੋ ਕੋ ਬਣਾਤਾ।
ਮੇਰੇ ਓਏ ਮੇਰੇ
ਉਹ ਗੱਲ ਕਿ ਮੈਂ ਏਦਾਂ ਵਲੇਟਤਾ, ਉਹਨੇ ਕੰਘੀ ਫੇਰ ਕੇ ਵਲੇਟਣਾ।
ਉਹ ਬਸ ਕਰੋ, ਤੁਸੀਂ ਨਿਆਣਿਆਂ ਦੇ ਬਾਰੇ ਨਹੀਂ ਹੱਸ ਸਕਦੇ। ਨਿਆਣੇ ਸਭ ਕੁ ਹੁਣ ਵੇਖਦੇ YouTube ਤੋਂ, ਸਭ ਕੁ ਪਤਾ ਲੱਗਦਾ ਵਾ।
ਆਹ ਤੂੰ ਨਾ ਵਾਰੇ ਆਉਂਦਾ ਵੀ ਮੈਨੂੰ
ਮੈਂ ਕਿਤੋਂ ਬਾਰੇ ਆਉਣ ਦੇਣਾ? ਨਿਆਣਿਆਂ ਨੂੰ ਫੋਨ ਤੇ ਇੰਸਟਾਗ੍ਰਾਮ ਦਾ ਪਤਾ, ਫਿਰ YouTube ਦਾ ਪਤਾ, ਉੱਥੇ ਸਿਰ ਵਾਹੁਣ ਦਾ ਪਤਾ ਲੱਗ ਜਾਂਦਾ ਫਿਰ ਮੈਂ ਹੈਂ ਸਨੈਪਚੈਟ।
ਸਨੈਪਚੈਟ, ਸਨੈਪਚੈਟ।
ਮਰ ਜੇ ਨਾ ਵੇਖਿਆ ਕਰ ਫੋਨ, ਤੇਰੀ ਮੈਂ ਲੱਗਾ ਘੁੱਟਣੀਆਂ ਤੇਰੀਆਂ ਮੈਂ ਵੇਖੀ।
ਚੱਲ ਮੈਂ ਕੰਘੀ ਲਿਆਉਣੀ ਆ ਤੇ ਸਿਰ ਵਾਵਾਂ ਇਹਦਾ।
ਚੱਲ ਇਹਨੂੰ ਬਾਹਾਂ ਕਾਬੂ ਕੀਤਾ ਸਿਰ ਵਾਹ ਦਾ, ਤੇਲ ਵੀ ਲੈ ਆਵੀਂ
ਚੰਗਾ।
ਮੈਂ ਵਾਲ ਤੇ ਮੈਂ ਫੈਸ਼ਨ ਮੈਂ ਫੈਸ਼ਨ ਕੀਤਾ ਇਹਦਾ।
ਸਿਰ ਵਾ ਕੀ ਚੜੇਲ ਬਣੀ ਐ, ਚਿੱਟੀ ਚੜੇਲ ਬਣੀ ਤੂੰ।
ਨਹੀਂ, ਕਾਲੀ ਚੜੇ।
ਕਾਲੇ ਜਿਹੇ ਚਿੱਟੀ ਚੜੇਲ ਵਾਂਗੂ ਸਿਰ ਵਾਹ ਪੈਣਾ ਬੰਦਿਆਂ ਨੂੰ।
ਹਾਂ, ਮੈਂ ਕਿੱਡੀ ਸੋਹਣੀ ਲੱਗਣੀ, ਕਿੱਡਾ ਵਧੀਆ ਮੈਂ ਹੇਅਰ ਸਟਾਈਲ ਕੀਤਾ।
ਪੁੱਤ ਗਰਮੀ ਲੱਗਦੀ ਆ
ਮੈਨੂੰ ਤਾਂ ਲੱਗਣ ਨਹੀਂ ਡਈ।
ਤੈਨੂੰ ਕਿਉਂ ਨਾ, ਸਾਨੂੰ ਤੇਰੇ ਵੱਲ ਵੇਖ ਕੇ ਗਰਮੀ ਲੱਗਣ ਕਿ ਤੂੰ ਵਾਲ ਖਿਲਾ ਦੀ ਆ।
ਤੇ ਮੈਂ ਇੱਥੋਂ ਚਲ ਜਾਂਦੀ ਆ।
ਕਿੱਥੇ ਚੱਲ ਜਾਂਦੀ? ਬਾਹਰ ਧੁੱਪ ਪਤਾ ਕਿੰਨੀ ਹੈ?
ਨਹੀਂ, ਮੈਂ ਉੱਥੇ ਦੂਜੀ ਚਾਚੀ ਨਾਲ ਚਲ ਜਾਂਦੀ ਆ।
ਕੋਈ ਨੀ, ਚਾਚੀ ਤੇ ਚਾਚਾ ਚਾਹ ਡਏ ਪੀਣ ਉੱਥੇ, ਕਰ ਲੈਣ ਗੱਲਾਂ ਬਾਤਾਂ ਉਹਨਾਂ ਨੂੰ।
ਤੇ ਮੈਂ ਲਾਗੇ ਖਲੋ ਜੂਗੀ।
ਲੈ ਐਵੇਂ ਖਲੋ ਜੂਗੀ ਲਾਗੇ ਜਾ ਕੇ,
ਮੈਂ ਬੂਹੇ ਦੇ ਬਾਹਰ ਖਲੋ ਜਾਂਦੀ।
ਟਿਕਾ ਹੈ ਨਹੀਂ ਸੀ ਸਾਡੇ ਲਾਗੇ।
ਖੁਦ ਹੀ ਤੇ ਕਹੀ ਨੇ ਜੂੜਾ ਜੂੜਾ ਜੂੜਾ।
ਆ ਤੂੰ ਸਿਰ ਵਾਲਾ ਤੰਗੀ ਤੈਨੂੰ ਸਿਰ ਵਾਹੁੰਦੀ ਆ ਤੈਨੂੰ।
ਨਹੀਂ ਹੁਣ। ਬਾਏ। ਮੈਂ ਸੌਣ ਲੱਗੀ ਆ।
ਸੌਂ ਜਾ ਇੱਥੇ, ਰੱਖ ਸਰਾਣਾ ਥੱਲੇ, ਸੌਣ ਮਾਨਾ ਇੱਥੇ।
ਨਹੀਂ।
ਮੈਂ ਲੱਤਾਂ ਘੁੱਟਾਂ, ਥੱਕ ਗਈ ਹੋਣੀ ਹੈ।
ਹਾਂ ਹਾਂ।
ਚੱਲ ਸਿੱਧੀਆਂ ਕਰ ਲੱਤਾਂ, ਚੱਲ ਏਦਾਂ ਸੋਏਂਗੀ ਨਾ ਹੁਣ, ਲੱਤਾਂ ਲੁੱਤਾਂ ਘੁੱਟਿਆਂ।
ਮੈਂ ਫੇਰ ਵੀ ਨਹੀਂ ਖਾਣਾ।
ਮੈਂ ਫਿਰ ਤੈਨੂੰ ਰਗਾਂ ਵੀ ਘੁੱਟ ਦੇਣੀਆਂ ਵੇਖੀ ਜੇ ਨਾ ਸੁੱਤੀ। ਮੁੜ ਕੇ ਤੂੰ ਆਪਣੀ ਮਾਂ ਨੂੰ ਸੁਣਾ ਦੇਣਾ ਕਿ ਆਹ ਬਣਾ ਦੇ, ਉਹ ਬਣਾ ਦੇ। ਸੌ ਜਾ ਰਮਾਨ ਨਾਲ ਹੁਣ ਦੋ ਘੰਟੇ, ਦੁਪਹਿਰ ਲੱਗੀ ਆ। ਏਦਾਂ ਤੈਨੂੰ ਮੈਂ ਸਵਾਲ ਦੇਣਾ ਵੇਖੀ ਹੁਣੇ।
ਗੱਲ ਤੇ ਤੂੰ ਕਰਕੇ ਆਉਣੀ ਆ।
ਤੇ ਮੈਂ ਤੱਲੀ ਚੱਲਦਾ ਫੇਰ।
ਤੂੰ ਇਕੱਲੀ ਚੱਲ ਜਾ, ਮੈਂ ਗੇਮ ਖੇਡਣਾ।
ਚੱਲ ਮੈਨੂੰ ਤੂੰ ਉੱਥੇ ਥੱਦ ਕੇ ਤੇ ਫੇਰ ਤੂੰ ਆ ਦੀ, ਮੈਂ ਤੱਲੀ ਤੁਹਾਨੂੰ ਦਲ
ਕਿੱਥੇ ਛੱਡ ਕੇ?
ਮੇਰੇ ਧਰ।
ਤੈਨੂੰ ਮੈਂ ਬੱਸੇ ਚਾੜ ਦੂੰਗਾ,
ਸ਼ਾਬਾਸ਼ ਏ, ਸ਼ਾਬਾਸ਼ ਏ, ਸ਼ਾਬਾਸ਼ ਏ ਤੁਹਾਡੇ ਆਧਾਰ ਕਾਰਡ ਦੀ ਮਾਂ ਨਾ ਹੋਵੇ ਤੇ।
ਫੇਰ ਮੇਰਾ ਆਧਾਰ ਕਾਰਡ ਦੇ ਦੇ, ਆਧਾਰ ਕਾਰਡ। ਮੈਂ ਤਰਤਾਰੀ ਤੇ ਚਲ ਜਾਣਾ ਵਾ ਤੇ ਦੇ ਦੇ ਆਧਾਰ ਕਾਰਡ ਮੇਰਾ ਤਦ ਬਤੂਏ।
ਮੈਂ ਕੱਢ ਦੇਣਾ ਵਾ।
ਕਿੱਥੇ ਚੱਲੀ ਬਿਨਾਂ ਪੁੱਛੇ ਦੱਸੇ ਪਾ ਕੇ ਪਰਸ? ਮਹਾਰਾਣੀ ਘਰ ਦੇ ਕੰਮ ਲੱਗਿਆ ਤੇ ਰੌਲਾ ਪੈ ਰੋਣਾ ਪੈ ਜਾਂਦਾ ਤੁਹਾਨੂੰ ਕੰਮ ਕਰਨ ਲੱਗਿਆ ਤੇ ਵਾਂਢੇ
ਤੈਨੂੰ
ਤਾ ਪਿਆਈ ਕਿ ਨਹੀਂ?
ਵੇ।
ਤਾ ਪਿਆਈ ਹੈ ਨਾ?
ਤੇ ਮੰਮੀ ਮਹਾਂ ਤੇ ਕਮਾਈ ਕਰਨ ਲੱਗੀ ਆ।
ਬੁੜੀਆਂ ਦੀਆਂ ਕਮਾਈਆਂ ਨਾਲ ਬਰਕਤ ਨਹੀਂ ਪੈਂਦੀ, ਬੰਦਿਆਂ ਦੀਆਂ ਕਮਾਈਆਂ ਨਾਲ ਬਰਕਤ ਪੈਂਦੀ ਆ।
ਨੀ ਪੈ ਜਾਣੀ ਨੀ ਤੂਤ ਮਿਲਨੇ ਤੇ ਤੇਰਾ ਵੀ ਲਵਾ ਦੂੰਦੀ।
ਤੇ ਤੂੰ ਸੂਟਾਂ ਤੋਂ ਬਗੈਰ ਰਹਿੰਦੀ ਆ? ਮੇਰੇ ਨੂੰ ਸੂਟਾਂ ਦੀ ਲੋੜ ਹੈਗੀ ਆ ਇਹੋ ਜਿਹਿਆਂ ਦੀ।
ਤੇ ਜਿਹੜੇ ਫ੍ਰੀ ਚ ਮਿਲਣੇ ਆ ਤੇ ਪੈਸੇ ਬਚਣੇ ਆ।
ਹਾਏ ਰੱਬਾ, ਦੋਵੇਂ ਇੱਕੋ ਜਿਹੇ ਸ਼ਦਾਈ ਹੋ ਗਏ ਮੈਨੂੰ ਲੱਗਦਾ।
ਹਾਏ ਆ ਤਦੈਣ ਮੰਮੀ ਕਿੱਥੋਂ ਲਿਆਂਦੀ ਸੀ ਵਿਆਹ ਤੇ?
ਮੇਰੇ ਪਾਪੇ ਨੂੰ ਪੁੱਛਣਾ ਪੈਣਾ।
ਐਵੇਂ ਇਹਦਾ ਨਹੀਂ ਨਾ ਰਿਸ਼ਤਾ ਹੋਣਾ ਚਾਹੀਦਾ, ਫੇਰ ਸਾਰੇ ਰਿਸ਼ਤੇ ਹੋ ਜਾਣੇ ਸੀਗੇ।
ਚੱਲ ਠੀਕ ਆ, ਤੁਸੀਂ ਉੱਤੋਂ ਡੇ ਪੈਣਾ ਸੀ ਨਾ ਅਸਮਾਨ ਤੋਂ।
ਇਹਦੇ ਪਾਪੇ ਨੇ ਵੀ ਨਾ ਵਿਚੋਲੇ ਨੂੰ ਉਹ ਕੜਾ ਪਾਇਆ ਸੀ।
ਹਾਏ ਹਾਏ, ਨਤਲੀ ਤੇ ਨਹੀਂ ਪਾਇਆ ਤੇ
ਵੇ ਮਨਜੋਤ, ਕੀ ਇਹਨੇ ਰਿਸ਼ਤਾ ਕਰਾਉਣਾ? ਮੈਨੂੰ ਇਹ ਨਹੀਂ ਸਮਝ ਲੱਗਦੀ ਕਿੱਥੇ ਚੱਲੀ ਆਏ, ਕੌਣ ਵਾ ਰਿਸ਼ਤਾ? ਮੈਨੂੰ ਪੁੱਛਿਆ ਕਿਛਿਆ ਦੱਸਿਆ ਕੁਛ?
ਅਮ
ਨਹੀਂ, ਜਿੱਦਾਂ ਸਾਡਾ ਦਿੱਤਾ ਹੋਇਆ ਸੀ ਉਦਾਂ ਹੀ ਉਹਨਾਂ ਦਾ ਤਰਾਉਣਾ ਵਾ। ਬਾਕੀ ਮੈਂ YouTube ਤੋਂ ਬੜੇ ਦਿੱਤੇ ਆ, ਤਿੱਦਾਂ ਦਿੱਤੇ ਹੁੰਦੇ ਆ।
ਦੱਸ।
ਹਾਂ,
ਮੰਮੀ, ਮੇਰੀ ਵਹੁਟੀ ਬੜੀ ਸਿਆਣੀ ਆ।
ਇਹਨਾਂ ਨੇ ਮੈਨੂੰ ਨ- ਨਲਾਇਕ ਹੀ ਸਮਝ ਸੱਦਣਾ, ਇਹਨਾਂ ਨੇ ਸਾਰੀ ਉਮਰ ਹੀ ਇਦਾਂ ਹੀ ਸਮਝ ਸੱਦਣਾ ਵਾ।
ਬਸ ਸ਼ਦਾਈ ਤੇ ਆਪਾਂ ਹੋਏ, ਤੂੰ ਤੇ ਸਿਆਣੀ ਆ, ਉਹ ਵੀ ਬੜਾ ਸਿਆਣਾ ਅੰਦਰ ਬੈਠਾ ਬੈੱਡ ਤੇ ਚੜਿਆ। ਅਸੀਂ ਤੇ ਸ਼ਦਾਈ ਜਿਹੜੇ ਤੁਰੇ ਫਿਰਦੇ ਬਾਹਰ।
ਤੇ ਮੈਂ ਥੱਲੇ ਲੰਮੇ ਪੈ ਜਾ।
ਲੰਮੇ ਪੈ ਜਾ।
ਥੱਲੇ ਪੈ ਜਾ।
ਹਾਂ ਮਨਜੋਤ, ਚੱਜ ਦੀ ਗੱਲ ਕਰ ਤੂੰ ਕੋਈ, ਤੂੰ ਉਹਨੂੰ ਸਮਝਾ, ਉਹਨੂੰ ਭਾਲ ਵੀ ਆਪਾਂ ਨੀ ਕਿਤੇ ਵੀ ਜਾਣਾ ਹਲੇ।
ਕੱਲ ਜੇ ਮੈਂ ਮੰਜੇ ਤੇ ਬਹਿ ਨਾ ਮੰਜੇ ਤੇ ਬੈਠਾ, ਜੇ ਮੈਂ ਟਰੈਕਟਰ ਤੇ ਬਹਿ ਨਾ ਟਰੈਕਟਰ ਤੇ ਬੈਠਾ, ਤੁਸੀਂ ਮੈਨੂੰ ਬਹਿਣ ਹੀ ਨਹੀਂ ਦਿੰਦੇ।
ਟਰੈਕਟਰ ਤੇ ਵੀ ਕੇ ਕੰਮ ਕਰਦਾ ਕੋਈ?
ਇਹਨਾਂ ਨੇ ਤੇ ਜੀਣਾ ਹਰਾਮ ਕੀਤਾ ਸਾਡਾ।
ਤੇ ਟਰੈਕਟਰ ਸਟੀਅਰਿੰਗ ਤੇ ਬਹਿ ਕੇ ਚਲਾਉਣਾ ਵਾ।
ਮਨਜੋਤ, ਮੈਨੂੰ ਨੀਗਾ ਬਹੁਤੀਆਂ ਗੱਲਾਂ ਦਾ ਪਤਾ। ਆਪਾਂ ਨਾ ਰਿਸ਼ਤਿਆਂ ਦੇ ਚੱਕਰਾਂ 'ਚ ਪੈਣਾ, ਨਾ ਹੀ ਰਿਸ਼ਤਾ ਕਿਸੇ ਦਾ ਕਰਾਉਣਾ, ਨਾ ਸਾਨੂੰ ਸੂਟਾਂ ਦੀ ਲੋੜ ਵਾ।
ਤੇ ਪੈਸੇ ਕਿੱਥੋਂ ਹੋਣੇ ਆ?
ਅਹੀਂ ਪੈਣਾ, ਅਹੀਂ ਪੈਣਾ, ਅਹੀਂ ਦੋਵਾਂ ਨੇ ਪੈਣਾ।
ਤੁਸੀਂ ਭੁੱਖੇ ਰਹਿਣ ਡਏ ਆ? ਭੁੱਖੇ ਰਹਿਣ ਡਏ? ਘਰ ਵਿੱਚ ਕੀ ਨਹੀਂ ਮਿਲਦਾ?
ਨਤੰਮੇ ਤੇ ਸਾਨੂੰ ਹੀ ਤੈਨੇ, ਨਤੰਮੇ ਸਾਨੂੰ ਤੈਨੇ ਆ ਨਾ, ਉਹਨਾਂ ਨੂੰ ਤੈਨੇ ਆ ਤੁਸੀਂ।
ਸਾਰਿਆਂ ਨੂੰ ਕਹਿੰਦੇ ਆ, ਜਿਹੜਾ ਆਖੇ ਲੱਗਦਾ ਉਹ ਸਹੀ ਹੈ, ਜਿਹੜਾ ਨਹੀਂ ਲੱਗਦਾ ਸਾਰਿਆਂ ਨੂੰ ਕਹਿੰਦੇ ਆਪਾਂ।
ਹੂੰ।
ਜਾਂ ਪਰਸ ਜਿਹਾ ਰੱਖ ਕੇ ਉਹਦੇ ਬੰਦਿਆਂ ਨੂੰ ਬਹਿ ਜਾ, ਰੋਟੀ ਪਾਣੀ ਦਾ ਜੁਗਾੜਮੈਂਟ ਕਰੋ ਕੋਈ ਘਰ ਦਾ।
ਮੈਂ ਤੇ ਦਾਣਾ, ਮੈਨੂੰ ਮੈਨੂੰ ਆਧਾਰ ਕਾਰਡ ਦੇ ਤੂੰ।
ਰੋਟੀ ਖਾ ਲਓ, ਹੱਗ ਲਓ, ਰੋਟੀ ਖਾ ਲਓ, ਹੱਗ ਲਓ।
ਲੈ ਦੱਸ।
ਹੂੰ।